ਜੀ ਤੇ ਕੀ
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ। ਪੰਜਾਬ ਦੇ ਵਿੱਚ ਬਠਿੰਡੇ ਨੂੰ ਮੈਂ ਬਿਲੋਂਗ ਕਰਦਾ।
ਇਹ ਜਿਹੜੇ ਨੋਟ ਪਹਿਨੇ ਹੋਏ ਆ, ਕਿਉਂ ਪਹਿਨੇ?
ਇਹ ਨੋਟ ਪਹਿਨੇ ਨਹੀਂ, ਇਹ ਵੰਡੇ ਜਾ ਰਹੇ ਆ। ਸਵੇਰੇ ਅੱਠ ਵਜੇ ਦੇ ਲੈ ਕੇ ਅ, ਭਗਵੰਤ ਮਾਨ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਵਾਂਗੇ। ਫਿਰ ਉਹਨਾਂ ਨੇ ਜਿਮਨੀ ਲ- ਲੋਕ ਸਭਾ ਚੋਣਾਂ 'ਚ ਆਖਿਆ ਸੀ ਵੀ ਗਿਆਰਾਂ ਸੌ ਰੁਪਏ ਦਵਾਂਗੇ, ਤੇ ਹੁਣ ਬਜਟ ਤੋਂ ਪਹਿਲਾਂ ਕਹਿੰਦੇ ਸੀ ਬਸ ਬਜਟ 'ਚ ਆ ਗਿਆ, ਤੇ ਉਹਨਾਂ ਨੇ ਫਿਰ ਆ ਜਿਹੜੇ ਪੈਸੇ ਆ ਭੇਜੇ ਆ, ਮੈਂ ਮਹੱਲਿਆਂ ਦੇ ਵਿੱਚ ਵੰਡ ਰਿਹਾ ਜਨਾਨੀਆਂ ਨੂੰ। ਜਨਾਨੀਆਂ ਬੜੀਆਂ ਖੁਸ਼ ਹੈ ਵੀ ਗਿਆਰਾਂ ਗਿਆਰਾਂ ਸੌ ਰੁਪਏ ਸਾਨੂੰ ਮਿਲ ਰਿਹਾ, ਪਰ ਉਹ ਇਸ ਗੱਲ ਤੇ ਨਾਰਾਜ਼ ਹੈ ਵੀ ਸਾਡਾ ਛੱਤੀ ਹਜ਼ਾਰ ਰੁਪਏ ਬਣਦਾ, ਸਾਨੂੰ ਕਿਉਂ ਨਹੀਂ ਦਿੱਤਾ ਗਿਆ।
ਇਹ ਅਸਲੀ ਨੋਟ ਤੁਹਾਨੂੰ ਸਰਕਾਰ ਨੇ ਭੇਜਿਆ ਹੈ?
ਇਹ ਤਾਂ ਸਰਕਾਰ ਨੇ ਭੇਜਿਆ ਆ, ਉੱਥੋਂ ਬੈਂਕ ਚੋਂ ਕਢਾ ਕੇ ਭੇਜਿਆ ਨੇ I R B ਚੋਂ। ਮੈਨੂੰ ਇਹ ਨਹੀਂ ਪਤਾ ਅਸਲੀ ਹੈ ਕਿ ਨਕਲੀ ਹੈ। ਜਨਾਨੀਆਂ ਤਾਂ ਕਹਿੰਦੀਆਂ ਨਕਲੀ ਹੈ। ਮੈਂ ਕਿਹਾ ਫਿਰ ਜਿਹੜੇ ਉਹਦੇ ਵਾਅਦੇ ਨਕਲੀ ਸੀ, ਉਹ ਵੀ ਮੇਰੇ ਨੋਟ ਨਕਲੀ ਸੀ।
ਇਸ ਤਰ੍ਹਾਂ ਸੰਕੇਤਕ ਪ੍ਰਦਰਸ਼ਨ ਜਿਹੜਾ ਤੁਸੀਂ ਕਰ ਰਹੇ ਹੋ, ਕੀ ਮਕਸਦ ਕੀ ਹੈ ਇਹਦਾ?
ਮੇਰਾ ਮਕਸਦ ਦੇਖੋ, ਜਦੋਂ ਮੈਂ ਸੰਘਰਸ਼ ਕਰਦਾ, ਮੇਰਾ ਮਤਲਬ ਹੈ ਕੋਈ ਡਿਸਟਰਬਿੰਗ ਨਾ ਹੋਵੇ ਰਾਸਤੇ ਵਿੱਚ, ਕੋਈ ਭੀੜ ਭੜੱਕਾ ਨਾ ਹੋਵੇ, ਆਪਾਂ ਇੱਕ ਸਾਈਡ ਤੇ ਹੋ ਕੇ ਇੱਕ ਸਰਕਾਰ ਨੂੰ ਵਧੀਆ ਮੈਸੇਜ ਦਈਏ, ਜਿਹੜੇ ਗੱਪ ਸਰਕਾਰ ਨੇ ਮਾਰੇ ਆ ਉਹ ਲੋਕਾਂ ਦੇ ਅੰਦਰ ਉਜਾਗਰ ਕਰੀਏ।
ਤੇ ਜਿਹੜੀ ਇਹ ਵਾਅਦਾ ਖਿਲਾਫੀ ਕੀਤੀ ਹੈ ਹਜ਼ਾਰ ਹਜ਼ਾਰ ਰੁਪਏ ਵਾਲੀ, ਕਿਵੇਂ ਇਸ ਚੀਜ਼ ਨੂੰ ਤੁਸੀਂ ਦੇਖਦੇ ਹੋ?
ਬਜਟ ਦੇ ਅੰਦਰ ਇਹ ਕਹਿੰਦੇ ਸੀ ਰੱਖਾਂਗੇ, ਬਜਟ ਤੇ ਰੱਖੇ ਨਹੀਂ। ਅੱਜ ਹਰ ਬੱਚਾ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਕਰਜ਼ਾਈ ਹੋ ਗਿਆ। ਜੰਮਦਾ ਬੱਚਾ ਇੱਕ ਲੱਖ ਵੀਹ ਹਜ਼ਾਰ ਦਾ ਕਰਜ਼ਾਈ ਹੈ। ਸਾਢੇ ਤਿੰਨ ਕਰੋੜ ਦੀ ਆਬਾਦੀ ਅੱਜ ਕਰਜ਼ਾਈ ਹੈ। ਸਾਢੇ ਚਾਰ ਸੌ ਲੱਖ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੜ੍ਹ ਗਿਆ ਪੰਜਾਬ।
ਔਰਤਾਂ ਨੂੰ ਤੁਸੀਂ ਨਕਲੀ ਨੋਟ ਦੇ ਰਹੇ ਹੋ, ਕੀ ਕਹਿ ਰਹੀਆਂ ਉਸ ਤੋਂ ਬਾਅਦ ਉਹ?
ਉਹ ਕਈ ਤਾਂ ਮੇਰੇ ਗਾਲਾਂ ਕੱਢੀ ਜਾਂਦੇ, ਕਹਿੰਦੇ ਹਰਾਮਜ਼ਾਦਾ ਕੁੱਤਾ ਨਾ ਹੋਵੇ ਤਾਂ। ਮੈਂ ਕਿਹਾ ਚੱਲ ਭਾਈ, ਜੇ ਜੇ ਭੇਜੇ ਮੈਂ ਤਾਂ ਵੰਡ ਤੇ। ਉਹ ਕਹਿੰਦੇ ਇਹਨਾਂ ਨੂੰ ਗਲੀ ਜਾਣ ਦੇ। ਮੈਂ ਕਿਹਾ ਉਹਨਾਂ ਨੇ ਭੇਜਿਆ। ਕਹਿੰਦੇ ਕੋਈ ਨਹੀਂ, ਇਹਨਾਂ ਨੂੰ ਦੋ ਹਜ਼ਾਰ ਸਤਾਈ ਚ ਵੋਟਾਂ ਮੰਗਣ ਆਉਣ ਦੇ, ਇਹਨੂੰ ਗਲੀ 'ਚ ਦੱਸਾਂਗੇ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਖਾਸ ਤੌਰ ਤੇ ਭੈਣਾਂ ਨੂੰ ਤੇ ਖਾਸ ਤੌਰ ਤੇ ਲਿਆ ਲੁਧਿਆਣੇ ਜਿਹੜੀਆਂ ਜਿਮਨੀ ਚੋਣਾਂ ਹੋਈਆਂ, ਵੀ ਇੱਥੇ ਪਰਸਰਾਮ ਨਗਰ ਦੇ ਅੰਦਰ ਗਿਆਰਾਂ ਗਿਆਰਾਂ ਸੌ ਰੁਪਏ ਵੰਡ ਦਿੱਤਾ ਗਿਆ ਹੈ। ਤੁਸੀਂ ਵੀ ਆਪਦੇ ਲੀਡਰਾਂ ਤੋਂ ਗਿਆਰਾਂ ਗਿਆਰਾਂ ਸੌ ਰੁਪਏ ਮੰਗੋ। ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ। ਮੈਂ ਪੰਜਾਬ ਦੇ ਵਿੱਚ ਬਠਿੰਡੇ ਨੂੰ ਬਿਲੋਂਗ ਕਰਦਾ। ਅੱਜ ਦੇ ਹਾਲਾਤ ਦੇਖ ਲਓ, ਗਿਆਰਾਂ ਗਿਆਰਾਂ ਸੌ ਰੁਪਇਆ ਮੇਰੀਆਂ ਭੈਣਾਂ ਨੂੰ ਮੈਂ ਹਜ਼ਾਰਾਂ ਨੂੰ ਰੋਕ ਕੇ ਦਿੱਤਾ। ਅੱਧੀਆਂ ਤਾਂ ਮੇਰੇ ਗਲ ਪੈ ਗਈਆਂ, ਕਹਿੰਦੀਆਂ ਸਾਡਾ ਛੱਤੀ ਹਜ਼ਾਰ ਬਣਦਾ, ਸਾਨੂੰ ਛੱਤੀ ਹਜ਼ਾਰ ਦੇ ਪੂਰਾ। ਮੈਂ ਕਿਹਾ ਵੀ ਫੇਰ ਕਈ ਕਹਿੰਦੀਆਂ ਇਹ ਨਕਲੀ ਹੈ। ਮੈਂ ਕਿਹਾ ਜੇ ਜੇ ਉਹਦੇ ਵਾਅਦੇ ਨਕਲੀ ਸੀ, ਉਹ ਜੇ ਵਾਅਦੇ ਇਹ ਮੇਰੇ ਨਕਲੀ ਹੈ, ਉਹ ਜੇ ਨੋਟ ਨਕਲੀ ਹੈ। ਉਸ ਦੇ ਹਾਲਾਤਾਂ ਨੇ ਇਹ ਬਣਾਤਾ ਵੀ ਉਹ ਜਿਹੜੀਆਂ ਲੇਡੀਜ਼ ਇੰਨੀਆਂ ਤਪੀਆਂ ਪਈਆਂ, ਕਹਿੰਦਾ ਇਹਨਾਂ ਨੂੰ ਐਤਕੀ ਗਲੀ 'ਚ ਵੋਟਾਂ ਮੰਗਣ ਆਉਣ ਦੇ, ਦੋ ਹਜ਼ਾਰ ਸਤਾਈ 'ਚ ਇਹਨੂੰ ਦਿਖਾਵਾਂਗੇ ਵੀ ਤੂੰ ਕਿੰਨੇ ਗੱਪ ਮਾਰੇ ਆ। ਪੰਜ ਗੱਪ ਇਹਨੇ ਵੱਡੇ ਵੱਡੇ ਮਾਰੇ, ਪੰਜ ਗੱਪ ਇਹਨੇ ਸਭ ਤੋਂ ਵੱਡੇ ਮਾਰੇ। ਜਦੋਂ ਇਹ ਰਾਜਨੀਤੀ 'ਚ ਆਇਆ, ਇਹ ਕਹਿੰਦਾ ਮੈਂ ਰਾਜਨੀਤੀ 'ਚ ਨਹੀਂ ਆਂਦਾ। ਜਦੋਂ ਇਹਨੇ ਅੰਨੇ ਦੇ ਨਾਲ ਉੱਥੇ ਲਾਇਆ ਇੱਕ ਇੱਕ ਗੱਪ। ਦੂਜਾ ਗੱਪ ਕਹਿੰਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ, ਫਿਰ ਸਮਝੌਤਾ ਕੀਤਾ। ਤੀਜਾ ਕਹਿੰਦਾ ਅਸੀਂ ਤਨਖਾਹ ਨਹੀਂ ਲੈਂਦੇ, ਫਿਰ ਤਨਖਾਹ ਲਈ। ਚੌਥੇ ਕਹਿੰਦੇ ਅਸੀਂ ਘਰ ਕੁਆਟਰ ਕੋਠੀਆਂ ਨਹੀਂ ਲੈਂਦੇ, ਫਿਰ ਕੋਠੀਆਂ ਲਈਆਂ। ਬਾਥਰੂਮ ਤੇ ਚਾਰ ਚਾਰ ਕਰੋੜ ਰੁਪਈਆ ਲਾਤਾ। ਫੇਰ ਕਹਿੰਦੇ ਅਸੀਂ ਗਨਮੈਨ ਨਹੀਂ ਲੈਂਦੇ, ਫਿਰ ਹਜ਼ਾਰਾਂ ਦੀ ਤਾਦਾਦ 'ਚ ਗਨਮੈਨ ਲੈ ਲਏ। ਅਲੀ ਬਾਬਾ ਚਾਲੀ ਚੋਰ ਵਾਲਾ ਕੰਮ ਬਣਿਆ ਪਿਆ। ਦਿੱਲੀਓਂ ਲੁਟੇਰੇ ਆਏ ਹੋਏ ਆ ਪੰਜਾਬ 'ਚੋਂ ਪੰਜਾਬ ਨੂੰ ਲੁੱਟਣ ਲਈ। ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਇਹ ਅਲੀ ਬਾਬਾ ਚਾਲੀ ਚੋਰਾਂ ਤੋਂ ਬਚੋ।
ਠੀਕ ਹੈ।